ਹਾਲੇਲੂਇਆ, ਹਾਲੇਲੂਇਆ। तारीफ करेंगे सब जन परमेश्वर के नाम की, जोर से, जोर से, हालेलुया।
ਪਾਸਟਰ ਜੀ, ਸਿਸਟਰ ਦਾ ਨਾਮ ਮਨਦੀਪ ਕੌਰ ਹੈ। ਇਹ ਸਿਸਟਰ ਪਿੰਡ ਟੋਟੀਆਂ ਤਰਨਤਾਰਨ ਦੇ ਰਹਿਣ ਵਾਲੇ ਹਨ। ਇਹ ਸਿਸਟਰ ਅੱਜ ਆਪਣੀ ਬੇਟੀ ਦੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਪਿਛਲੇ ਦੋ ਮਹੀਨੇ ਪਹਿਲਾਂ ਇਹਨਾਂ ਦੀ ਬੇਟੀ ਦੇ ਕੰਨ ਵਿੱਚ ਛੋਟਾ ਜਿਹਾ ਜ਼ਖਮ ਹੋ ਗਿਆ, ਪਰ ਇਹ ਸਿਸਟਰ ਨੇ ਜ਼ਿਆਦਾ ਗੌਰ ਨਹੀਂ ਕੀਤਾ। ਕੁਝ ਦਿਨਾਂ ਬਾਅਦ ਉਹੀ ਜ਼ਖਮ ਵੱਡਾ ਹੋ ਗਿਆ ਤੇ ਬੇਟੀ ਦੇ ਕੰਨ ਵਿੱਚ ਬਹੁਤ ਜ਼ਿਆਦਾ ਦਰਦ ਹੋਣੀ ਸ਼ੁਰੂ ਹੋ ਗਈ। ਇਹਨਾਂ ਨੇ ਡਾਕਟਰ ਨੂੰ ਦਿਖਾਇਆ, ਪਰ ਲਗਾਤਾਰ ਮੈਡੀਸਿਨ ਖਾਣ ਨਾਲ ਕੋਈ ਫਰਕ ਨਹੀਂ ਪਿਆ। ਇਹਨਾਂ ਨੇ ਡਾਕਟਰ ਚੇਂਜ ਕਰਕੇ ਮੈਡੀਸਿਨ ਬੇਟੀ ਨੂੰ ਦਿੱਤੀ, ਪਰ ਫਿਰ ਵੀ ਕੋਈ ਫਰਕ ਨਹੀਂ ਪਿਆ। ਇਹ ਸਿਸਟਰ ਦੱਸਦੇ ਹਨ ਕਿ ਉਸ ਜ਼ਖਮ ਦੇ ਨਾਲ ਬੇਟੀ ਦਾ ਪੂਰਾ ਕੰਨ ਹੀ ਬੰਦ ਹੋ ਗਿਆ ਸੀ ਤੇ ਬੇਟੀ ਨੇ ਬੱਚਿਆਂ ਨਾਲ ਖੇਡਣਾ ਵੀ ਬੰਦ ਕਰ ਦਿੱਤਾ ਸੀ। ਜੇਕਰ ਬੱਚਿਆਂ ਨਾਲ ਖੇਡਦੀ ਤਾਂ ਅਗਰ ਕੋਈ ਥੋੜਾ ਜਿਹਾ ਵੀ ਬੱ- ਬੱਚਾ ਬੇਟੀ ਦੇ ਕੰਨ ਨੂੰ ਹੱਥ ਲਾ ਦਿੰਦਾ ਤਾਂ ਪੂਰਾ ਪੂਰਾ ਦਿਨ ਬੇਟੀ ਦਰਦ ਨਾਲ ਰੋਂਦੀ ਰਹਿੰਦੀ ਸੀ ਤੇ ਰਾਤ ਵੀ ਜੇ ਕੋਈ ਬੇਟੀ ਦੇ ਕੰਨ ਤੇ ਕਿਸੇ ਦਾ ਹੱਥ ਲੱਗ ਜਾਂਦਾ ਤਾਂ ਪੂਰੀ ਪੂਰੀ ਰਾਤ ਬੇਟੀ ਰੋਂਦੀ ਰਹਿੰਦੀ। ਇਹ ਸਿਸਟਰ ਬੇਟੀ ਨੂੰ ਦੇਖ ਕੇ ਬਹੁਤ ਪਰੇਸ਼ਾਨ ਹੋ ਚੁੱਕੀ ਸੀ, ਪਰ ਇਹਨਾਂ ਦਾ ਭਰੋਸਾ ਪਰਮੇਸ਼ਵਰ ਤੇ ਸੀ। ਇੱਕ ਤਰੀਕ ਦਿਨ ਐਤਵਾਰ ਦੀ ਮੀਟਿੰਗ ਵਿੱਚ ਇਹ ਸਿਸਟਰ ਮੀਟਿੰਗ ਅਟੈਂਡ ਕਰਨ ਆਏ ਤੇ ਮੀਟਿੰਗ ਹੋਣ ਤੋਂ ਬਾਅਦ ਜਦ ਪਾਸਟਰ ਜੀ ਨੇ ਪਾਸਟਰ ਜੀ ਲੇ ਹੈਂਡ ਪ੍ਰੇ ਕਰ ਰਹੇ ਸੀ, ਤਾਂ ਜਦ ਇਹਨਾਂ ਦੀ ਬੇਟੀ ਤੇ ਲੇ ਹੈਂਡ ਪ੍ਰੇ ਹੋਈ ਤਾਂ ਇਸ ਸਿਸਟਰ ਨੇ ਉਸੇ ਵਕਤ ਅੰਗੀਕਾਰ ਕੀਤਾ ਕਿ ਪਰਮੇਸ਼ਵਰ ਪਾਸਟਰ ਜੀ ਦੇ ਲੇ ਹੈਂਡ ਪ੍ਰੇ ਦੇ ਦੁਆਰਾ ਬੇਟੀ ਦੇ ਕੰਨ ਦਾ ਜ਼ਖਮ ਬਿਲਕੁਲ ਸੁੱਕ ਜਾਵੇਗਾ। ਤੇ ਜਦ ਇਹ ਸਿਸਟਰ ਘਰ ਵਾਪਸ ਜਾ ਰਹੇ ਸੀ ਤਾਂ ਰਾਹ ਵਿੱਚ ਜਾਂਦਿਆਂ ਜਾਂਦਿਆਂ ਹੀ ਜ਼ਖਮ ਦੀ ਪਸ ਨਿਕਲਣੀ ਸ਼ੁਰੂ ਹੋ ਗਈ ਤੇ ਲਗਾਤਾਰ ਛੇ ਦਿਨ ਪਸ ਨਿਕਲਦੀ ਰਹੀ ਤੇ ਸੱਤਵੇਂ ਦਿਨ ਬਿਲਕੁਲ ਕੰਨ ਸਾਫ਼ ਹੋ ਗਿਆ ਤੇ ਜ਼ਖਮ ਸੁੱਕਣਾ ਸ਼ੁਰੂ ਹੋ ਗਿਆ। ਪਾਸਟਰ ਜੀ ਦੇ ਲੇ ਹੈਂਡ ਪ੍ਰੇ ਦੇ ਦੁਆਰਾ ਪੂਰੇ ਤਿੰਨ ਹਫ਼ਤਿਆਂ ਤੋਂ ਬੇਟੀ ਬਿਲਕੁਲ ਫ੍ਰੀ ਹੋ ਚੁੱਕੀ ਹੈ। ਹੁਣ ਬੇਟੀ ਪੂਰੀ ਰਾਤ ਸੌਂ ਪਾਉਂਦੀ ਹੈ ਤੇ ਹੋਰ ਬੱਚਿਆਂ ਦੀ ਤਰ੍ਹਾਂ ਖੇਡਦੀ ਵੀ ਹੈ। ਹੁਣ ਇਹ ਸਿਸਟਰ ਆਪਣੀ ਬੇਟੀ ਨੂੰ ਦੇਖ ਕੇ ਬਹੁਤ ਖੁਸ਼ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਇਹ ਸਿਸਟਰ ਪਰਮੇਸ਼ਵਰ ਅਤੇ ਪਰਮੇਸ਼ਵਰ ਦੇ ਦਾਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ।
ਹਾਲੇਲੂਇਆ, ਹਾਲੇਲੂਇਆ।